ਲੋਹਰਕਾ ਰੋਡ temple lane ਵਿਖੇ ਦੀਪਿਕਾ ਕਪੂਰ ਵੱਲੋਂ ਡਿਜ਼ਾਈਨਰ ਅੱਡਾ exhibition ਲਗਾਈ ਗਈ। ਇਸ ਮੌਕੇ ਜ਼ਿਲ੍ਹਾ ਕਾਂਗਰਸ ਕਮੇਟੀ ਮਹਿਲਾ ਵਿੰਗ ਦੀ ਵਾਈਸ ਪ੍ਰਧਾਨ ਰੀਆ ਗਿੱਲ ਉਚੇਚੇ ਤੌਰ ਤੇ ਪਹੁੰਚੇ ਅਤੇ ਉਹਨਾਂ ਇਸ exhibition ਦੀ ਸ਼ਲਾਘਾ ਕੀਤੀ। ਦੀਪਿਕਾ ਕਪੂਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ exhibition ਵਿੱਚ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ, ਜਿਸ ਵਿੱਚ designer outfit, stitched, unstitched, velvet, Indo western ਅਤੇ ਬਲੇਜ਼ਰ ਸੈੱਟ ਬਹੁਤ ਵਾਜਿਬ ਕੀਮਤਾਂ ਤੇ ਉਪਲਬਧ ਹਨ।
लड़की को, किसी भी लेडीज को कुछ भी होता था, कोई लेबर।
ਕਾਂਗਰਸ ਪਾਰਟੀ ਦਾ ਸਭ ਵੱਧ ਤੋਂ ਵੱਧ ਪੌਦਾ ਉੱਪਰ ਹੋਵੇ। ਮੈਨੂੰ ਦੀਪਿਕਾ ਕਪੂਰ ਹੈ, ਉਹਨਾਂ ਦਾ ਅੱਜ ਨਿਊ ਬ੍ਰਾਂਡ ਲਾਂਚ ਹੋਇਆ ਆ। ਉਹਨਾਂ ਨੇ ਮੈਨੂੰ ਅੱਜ ਐਜ਼ ਅ ਚੀਫ ਗੈਸਟ ਬੁਲਾਇਆ ਸੀਗਾ ਅਤੇ ਮੈਂ ਉਹਨਾਂ ਦਾ thanks ਕਰਾਂਗੀ। ਮੈਨੂੰ ਇਹਨਾਂ ਦਾ ਬਹੁਤ ਵਧੀਆ ਕਲੈਕਸ਼ਨ ਲੱਗੀ। ਹਰ ਇੱਕ ਚੀਜ਼ ਇਹਨਾਂ ਦੀ collection, fabric wise collection, designer, ਜਿੱਦਾਂ ਕਿ ਸਾਡੀ ਪੰਜਾਬ ਦੀ ਲੋਹੜੀ ਹੈ ਨਾ, ਪੰਜਾਬੀਆਂ ਦੀ ਲੋਹੜੀ, ਅਤੇ ਲੇਡੀਜ਼ ਨੂੰ ਹੁੰਦਾ ਆਪਾਂ ਲੋਹੜੀ ਵਾਲੇ ਦਿਨ ਵੱਧ ਤੋਂ ਵੱਧ ਤਿਆਰ ਹੋਈਏ, ਵਧੀਆ ਸੂਟਸ ਪਾਈਏ, ਅਤੇ ਮੈਨੂੰ ਬਹੁਤ ਵਧੀਆ ਪੰਜਾਬੀ ਸੂਟਸ ਕਲੈਕਸ਼ਨ ਲੱਗੀ। ਮੈਂ ਚਾਹਾਂਗੀ ਸਾਰੀ ਲੇਡੀਜ਼ ਇਹਨਾਂ ਨੂੰ ਸਪੋਰਟ ਕਰਨ। ਮੈਨੂੰ ਬਹੁਤ ਵਧੀਆ ਲੱਗਾ ਆ ਕੇ।
Hello, I am Deepika Kapoor from Designer Adda. ਮੈਂ ਅੱਜ exhibition ਲਗਾਈ ਹੈ ਡਿਜ਼ਾਈਨਰ ਸੂਟਸ, ਆਊਟਫਿਟਸ ਦੀ ਤੇ ਮੈਂ ਸਾਰਿਆਂ ਨੂੰ welcome ਕਰਨਾ ਚਾਹਾਂਗੀ। ਤੁਸੀਂ ਇੱਥੇ ਆਓ। ਕਾਫੀ ਤਾਦਾਦ 'ਚ ਲੋਕੀ ਪਹੁੰਚੇ, ਕੁੜੀਆਂ ਪਹੁੰਚੀਆਂ, ਮਹਿਲਾਵਾਂ ਪਹੁੰਚੀਆਂ ਤੇ ਉਹਨਾਂ ਦਾ thank you ਕਰਾਂਗੀ। ਮੈਂ ਇਨੀਸ਼ੀਏਟਿਵ ਲਿੱਤਾ ਹੈ ਕਿ ਅੰਮ੍ਰਿਤਸਰ ਨੂੰ you know ਮਹਿਲਾਵਾਂ ਨੂੰ, ਸਪੈਸ਼ਲੀ ਫॉर ਲੇਡੀਜ਼, ਕਿ ਉਹ ਮਤਲਬ ਹਰ ਇੱਕ ਲੈਵਲ ਦੀ ਲੇਡੀ, ਹਰ ਇੱਕ ਤਰ੍ਹਾਂ ਦਾ you know ਬੰਦਾ ਡਿਜ਼ਾਈਨਰ ਕੱਪੜੇ ਪਾਵੇ, ਪਾਕਟ ਫਰੈਂਡਲੀ ਚੀਜ਼ਾਂ ਹੋਣ। ਹਰ ਕੋਈ ਮਤਲਬ you know ਅਗਰ ਇੱਥੇ ਆਇਆ, ਕੁਛ ਨਾ ਕੁਛ ਬਾਏ ਕਰਕੇ ਜਾਵੇ। ਮਤਲਬ ਇੰਨੇ ਕੰਫਰਟੇਬਲ ਰੇਟਸ ਨੇ ਵਿਦ ਡਿਜ਼ਾਈਨ। ਜਿਸ ਤਰ੍ਹਾਂ ਲੋਹੜੀ ਆ ਰਹੀ ਹੈ ਜਾਂ ਫੈਸਟਿਵ ਵੈਡਿੰਗ ਸੀਜ਼ਨਸ ਹੈ, ਤੁਹਾਨੂੰ ਹਰ ਇੱਕ ਤਰ੍ਹਾਂ ਦਾ ਡਿਜ਼ਾਈਨਰ ਆਊਟਫਿਟ ਮਿਲੇਗਾ, ਚਾਹੇ ਅਨਸਟਿਚ ਹੈ, ਸਟਿਚ ਹੈ, ਵੈਲਵੇਟ ਹੈ, ਇੰਡੋ ਵੈਸਟਰਨ ਹੈ, ਬਲੇਜ਼ਰ ਸੈਟ ਹੈ, everything you will get under one roof. Location ਲੋਹਾਰਕਾ ਰੋਡ, temple lane seven, opposite ਦਵਾ ਬਾਜ਼ਾਰ।